ਗਿਆਰਾਂ ਗਿਆਰਾਂ ਸਾਲ ਦੇ ਜਵਾਕ ਆ ਬੱਸ ਅੱਡਿਆਂ 'ਚ ਆਸ਼ਕੀਆਂ ਕਰਦੇ ਫਿਰਦੇ ਨੇ, ਮੁੰਡੇ ਕੁੜੀਆਂ ਹੱਥਾਂ 'ਚ ਹੱਥ ਪਾਈ ਫਿਰਦੇ ਨੇ।
ਗਿਆਰਾਂ ਸਾਲ ਦਾ ਉਹ ਹਜੇ ਵੱਧ ਕਹਿਤੀ।
ਫਿਰ ਇਦੋਂ ਵੀ ਘੱਟ ਵਾਲੇ ਹੋਏ ਫਿਰਦੇ ਨੇ।
ਐਦੂ ਵੀ ਘੱਟ ਆ, ਮੈਂ ਉਹੀ ਗੱਲ ਕਰਦਾ, ਗਿਆਰਾਂ ਸਾਲ ਵੱਧ ਕਹਿਤੀ।
ਯਾਰ ਤੁਸੀਂ ਦੇਖੋ ਯਾਰ ਬਾਈ, ਤੁਸੀਂ ਕਿਵੇਂ ਇਹ ਚੀਜ਼ਾਂ ਬਣਾ ਲਓਗੇ? ਜੇ ਸਾਡੇ ਵਰਗਾ ਬੰਦਾ ਕੋਈ ਐਵੇਂ ਦੀ ਗੱਲ ਕਰਦਾ ਤਾਂ ਫਿਰ ਔਖਾ ਹੋ ਜਾਂਦਾ, ਅਗਲਾ ਕਹਿੰਦਾ ਸਾਡੀ ਇਨਸਲਟ ਕਰਦੇ ਨੇ।
ਹੂੰ।
ਜੋ ਸੱਚ ਹੈ ਬਾਈ ਸੱਚ ਹੈ, ਆਪਾਂ ਟੈਕ ਦੇ ਟੈਕ ਦੇ ਸਿਸਟਮ 'ਚ ਉੱਥੇ ਤੱਕ ਪਹੁੰਚ ਹੀ ਨਹੀਂ ਸਕੇ।
ਜਿਹੜਾ ਇਹਨੂੰ ਏ ਆਈ ਨੂੰ ਬਾਈ ਸਿੱਖਣਾ ਚਾਹੁੰਦਾ, ਫਿਰ ਕਿਸ ਤਰ੍ਹਾਂ ਦੇ ਨਾਲ ਸਿੱਖਿਆ ਜਾ ਸਕਦਾ ਹੈ?
ਨਹੀਂ ਬਾਈ, ਕਲਾਸਿਸ ਸ਼ੁਰੂ ਹੁਣ ਤੋਂ ਸ਼ੁਰੂ ਕਰ ਲਓ। ਕਾਲ ਮੈਂ ਵੀਡੀਓ ਵੇਖੀ ਚਾਈਨਾ ਦੀ, ਸੈਕਿੰਡ ਕਲਾਸ ਦੇ ਵਿੱਚ A I ਦੇ chapter, Second class 'ਚ ਚੈਟ ਜੀ ਪੀ ਟੀ ਕੰਮ ਕਿਵੇਂ ਕਰਦਾ।
ਹੂੰ। Second class. ਓਕੇ. Second class.
Second class 'ਚ। ਇੱਥੇ ਬਾਰ੍ਹਵੀਂ ਤੋਂ ਬਾਅਦ ਪਤਾ ਲੱਗਿਆ ਗਿਆ ਜਾਂ ਦਸਵੀਂ 'ਚ ਆ ਕੇ ਪਤਾ ਲੱਗਿਆ ਵੀ ਇੰਗਲਿਸ਼ ਦੇ ਨਾਲ ਗ੍ਰਾਮਰ ਵੀ ਹੁੰਦੀ ਹੈ ਯਾਰ।
ਹੁੰਦੀ ਹੈ।
ਵੀ ਯਾਰ ਪਹਿਲਾਂ ਉਹੀ ਪੜ੍ਹੀ ਗਏ, ਉਹ ਗ੍ਰਾਮਰ ਪੜ੍ਹ ਲੈਂਦੇ ਯਾਰ। ਜੇ ਕਿਸੇ ਨੂੰ ਕਹਿ ਦਈਏ ਯਾਰ ਵੀ ਪਾਈਥਨ ਸਿੱਖ ਲਾ, ਹੈਂ ਹੋ ਗਈ।
ਹਾਂ। ਓਕੇ ਓਕੇ। ਹੁਣ ਪਤਾ ਕੀ ਆ, ਇਹ ਨਹੀਂ ਪਤਾ ਵੀ ਲੈਂਗੁਏਜ ਦੇ ਜ਼ਰੀਏ ਸਾਰਾ ਕੁਝ ਹੁੰਦਾ ਹੈ, ਇਹ ਨਹੀਂ ਪਤਾ ਕਿਹੜੀ ਲੈਂਗੁਏਜ ਵਰਤੀ ਜਾਂਦੀ ਹੈ, ਕਿਹੜੀ ਭਾਸ਼ਾ ਵਰਤੀ ਜਾਂਦੀ ਹੈ।
ਬਸ ਸਰਿਆ
ਲੱਗਦਾ ਕਿ ਜਿਵੇਂ ਜਿਹੜੀ H T M L, C S S, ਜਿਹੜੀਆਂ ਵੀ ਭਾਸ਼ਾ ਮੰਨ ਜੇ ਉਹ ਸਾਨੂੰ ਵੀ ਜਿਵੇਂ ਦੂਜੀ ਤੀਜੀ ਜੋ ਤੋਂ ਸਿਖਾਈਆਂ ਜਾਂਦੀਆਂ, ਕਮ ਸੇ ਕਮ ਵੈਬ ਡਿਵੈਲਪਮੈਂਟ ਤੱਕ ਤਾਂ ਪਹੁੰਚਦੇ।
ਯਾਰ, ਜੇ ਬਾਈ ਸਿਖਾਈ ਹਾਂ ਪਹੁੰਚ, ਕਿਉਂਕਿ ਯਾਰ ਉਹ ਉਸ ਲੈਵਲ ਦੀ ਐਜੂਕੇਸ਼ਨ ਸਾਨੂੰ ਦਿੱਤੀ ਨਹੀਂ ਗਈ। ਸਾਨੂੰ ਤਾਂ ਉਲਝਾ ਲਿਆ ਗਿਆ ਕਿਹੜਾ ਰਾਜਾ ਕਦੋਂ ਮਾਰਤਾ। ਯਾਰ ਮਰ ਗਏ ਮਰਾ ਗਏ, ਠੀਕ ਹੈ ਯਾਰ, ਅਸੀਂ ਕੀ ਲੈਣਾ ਹੈ? ਸਾਨੂੰ ਇਹੀ ਪੜ੍ਹਾਇਆ ਜਾ ਰਿਹਾ ਕਿ ਅਸੀਂ ਆਜ਼ਾਦ ਕਿਹਨੇ ਹੋਏ, ਕ੍ਰੈਡਿਟ ਦਿੱਤਾ ਜਾ ਰਿਹਾ ਸਿੱਖਾਂ ਨੇ, ਸਿੱਖਾਂ ਦੇ ਯੋਧੇ ਕਹਿੰਦੇ ਨੇ ਗਦਰੀ ਬਾਬੇ ਨੇ ਆਜ਼ਾਦ ਕਰਾਏ ਨੇ, ਧੋਤੀਆਂ ਵਾਲੇ ਕਹਿੰਦੇ ਅਸੀਂ ਆਜ਼ਾਦ ਕਰਾਇਆ ਗਾ ਮੁਲਕ। ਯਾਰ ਇਹ ਕਿਉਂ ਨਹੀਂ ਪੜ੍ਹਾਇਆ ਜਾਂਦਾ ਕਿ ਗੁਲਾਮ ਕਿਵੇਂ ਹੋਏ ਤੀ?